ਫਗਵਾੜਾ ਦੇ ਹਦੀਆਬਾਦ ਚੌਂਕ ਚ ਸਥਿਤ ਭਗਵਾਨ ਸ਼ਿਵ ਤ੍ਰਿਵੈਣੀ ਮੰਦਿਰ ਵਿਖੇ ਸ਼ਰਾਰਤੀ ਅਨਸਰ ਵੱਲੋਂ ਭਗਵਾਨ ਸ਼ਿਵ ਜੀ ਦੀ ਫਲੈਕਸ ਨੂੰ ਪਾੜਿਆ ਗਿਆ ਅਤੇ ਮੰਦਿਰ ਦੇ ਬਾਹਰ ਪਏ ਗਮਲੇ ਵੀ ਭੰਨੇ ਗਏ, ਜਿਸ ਨਾਲ ਸ਼ਰਧਾਲੂਆਂ ਦੇ ਦਿਲਾਂ ਨੂੰ ਕਾਫੀ ਠੇਸ ਪਹੁੰਚੀ ਹੈ। ਇਸ ਸਾਰੇ ਮਾਮਲੇ ਦੀ ਸੂਚਨਾ ਸਤਨਾਮਪੁਰਾ ਪੁਲਿਸ ਨੂੰ ਦੇ ਦਿੱਤੀ ਗਈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਜੀ।
ਅੱਜ ਰਾਤ ਤ੍ਰਿਵੈਣੀ ਏਕਤਾ ਮੰਦਿਰ, ਜਿਹੜਾ ਕਿ ਨਗੋਦਰ ਚੌਂਕ ਦੇ ਵਿੱਚ ਹੈਗਾ, ਉਹਦੇ ਵਿੱਚ ਕਿਸੇ ਸ਼ਰਾਰਤੀ ਅਨਸਰਾਂ ਨੇ ਭੋਲੇ ਸ਼ੰਕਰ ਦੀ ਜਿਹੜੀ ਫਲੈਕਸ ਲੱਗੀ ਆ, ਉਹਨੂੰ ਬੇਅਦਬੀ ਕੀਤੀ, ਪਾੜਿਆ ਗਿਆ ਔਰ ਇੱਥੇ ਦੇ ਜਿਹੜੇ ਆਲੇ ਦੁਆਲੇ ਗਮਲੇ ਲੱਗੇ ਆ, ਉਹ ਵੀ ਤੋੜੇ ਗਏ। ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਤੇ ਨੱਥ ਪਾਉਣ ਵਾਸਤੇ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਜਲਦੀ ਤੋਂ ਜਲਦੀ ਕੈਮਰਿਆਂ ਰਾਹੀਂ ਚੈੱਕ ਕਰਕੇ ਬੰਦਿਆਂ ਦੀ ਸ਼ਨਾਖਤ ਕੀਤੀ ਜਾਵੇ ਔਰ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਿਹਨਾਂ ਨੇ ਇਹ ਸ਼ਰਾਰਤ ਕੀਤੀ ਹੈ।
ਕੋਈ ਸਰ ਸੀਸੀਟੀਵੀ ਕੈਮਰੇ 'ਚ ਆਏ?
ਸੀਸੀਟੀਵੀ ਕੈਮਰੇ ਮੈਂ ਤਾਂ ਹੁਣ ਆਪ ਹੁਣੇ ਹੀ ਆਇਆ ਵਾਂ, ਇਹਨਾਂ ਨੂੰ ਵੀ ਪਤਾ ਲੱਗਿਆ ਥੋੜ੍ਹੀ ਦੇਰ ਪਹਿਲਾਂ। ਪੁਲਿਸ ਵਾਲੇ ਆਏ ਸੀਗੇ, ਉਹ ਦੇਖਣਗੇ, ਉਸ ਤੋਂ ਬਾਅਦ ਪਤਾ ਲੱਗੂਗਾ, ਸ਼ਨਾਖਤ ਕਰਨਗੇ ਵੀ ਕਿਹੜਾ ਬੰਦਾ ਸ਼ਰਾਰਤੀ ਬੰਦਾ ਵਾ ਔਰ ਸ਼ਰਾਰਤੀ ਬੰਦਿਆਂ ਨੂੰ ਵੱਧ ਤੋਂ ਵੱਧ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਸਰ ਇਹ ਪਤਾ ਕਿੱਦਾਂ ਲੱਗਾ ਆਪਾਂ ਨੂੰ?
ਪਤਾ ਇੱਥੇ ਦੇ ਮਹੱਲੇ ਦੇ ਆਪਣੇ ਮੰਦਿਰ ਦੇ ਸੇਵਕ ਹੈਗੇ ਆ, ਇਹਨਾਂ ਨੇ ਦੇਖਿਆ। ਮੈਂ ਵੀ ਹੁਣੀ ਆਇਆ ਤੇ ਮੈਂ ਦੇਖਿਆ ਤੇ ਬੜੀ ਮਾੜੀ ਗੱਲ, ਬੜੀ ਦੁਖਦਾਇਕ ਘਟਨਾ ਇਹ ਹੈਗੀ ਆ। ਇਹਦੇ ਤੇ ਉੱਤੇ ਜੋ ਸਖਤੀ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸੇਵਾਦਾਰ ਕੌਣ ਆ ਜੀ ਆਪਣੇ ਮਹੱਲੇ ਦੇ?
ਸੇਵਾ ਉਹ ਹੈਗੇ, ਸਾਰੀ ਕਮੇਟੀ ਬਣੀ ਹੈ ਮਹੱਲੇ ਦੀ, ਇੱਥੇ ਦੀ ਸ਼ਹਿਰ ਦੀ ਕਮੇਟੀ ਆ। ਬੜਾ ਵਧੀਆ ਇਹ ਇੱਥੇ ਮੰਦਿਰ ਦੇ ਵਿੱਚ ਪਾਠ ਪੂਜਾ ਚੱਲਦਾ, ਬੜੇ ਵਧੀਆ ਲੋਕ ਇੱਥੇ ਸਾਰੇ ਆਉਂਦੇ ਆ। ਸੰਗਰਾਂਦ ਦੀ ਸੰਗਰਾਂਦ ਚਾਹ ਪਾਣੀ ਦਾ ਲੰਗਰ ਵੀ ਲੱਗਦਾ ਇੱਥੇ, ਬੜਾ ਵਧੀਆ ਮੰਦਿਰ ਪ੍ਰਾਚੀਨ ਮੰਦਿਰ।
ਸਰ ਮੰਦਿਰ 'ਚ ਕੈਮਰੇ ਵਗੈਰਾ ਲੱਗੇ ਸਰ?
ਕੈਮਰੇ ਮੰਦਿਰ 'ਚ ਲੱਗੇ ਆ, ਦੇਖਣਗੇ ਪੁਲਿਸ ਵਾਲੇ ਦੇਖਣਗੇ।
ਪੁਲਿਸ ਆਈ ਸੀ ਮੌਕੇ ਤੇ ਜੀ?
ਹੈ ਜੀ, ਪੁਲਿਸ ਆਈ ਸੀ ਹੁਣੇ ਥੋੜ੍ਹੀ ਦੇਰ ਪਹਿਲਾਂ ਪੁਲਿਸ ਆਈ ਸੀ। ਪੁਲਿਸ ਨੇ ਦੇਖਿਆ, ਕਹਿੰਦੇ ਦੇਖਦੇ ਆ ਕੈਮਰੇ ਦੇਖਦੇ ਆ, ਫਿਰ ਕੈਮਰੇ ਤੇ ਜੋ ਵੀ ਸ਼ਨਾਖਤ ਹੋਊਗੀ ਉਹਦੇ ਪ੍ਰਤੀ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ, ਜੋ ਸਜ਼ਾ ਬਣਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਹਾਂ ਜੀ ਆਪਣਾ ਹੈ ਜੀ?
ਰਜਿੰਦਰ ਸਿੰਘ ਆ ਜੀ।
ਹਾਂਜੀ, ਕੀ ਮਾਮਲਾ ਕੀ ਅੱਜ ਮੰਦਿਰ ਦੇ ਬਾਹਰ ਖੜੇ ਆ ਤੁਸੀਂ?
ਇਹ ਹੈ ਜੀ, ਸਵੇਰੇ ਜਦੋਂ ਸਾਡਾ ਸੇਵਾਦਾਰ ਡੇਲੀ ਰੋਜ਼ ਸੇਵਾ ਕਰਨ ਆਉਂਦਾ ਹੈ ਜੀ ਮੰਦਰ, ਸਫਾਈ ਵਗੈਰਾ ਹੁੰਦੀ, ਧੂਪ ਬੱਤੀ ਹੁੰਦੀ ਹੈ ਜੀ। ਉਹਨੇ ਆ ਕੇ ਜਦੋਂ ਦੇਖਿਆ ਵੀ ਮੰਦਰ ਦੇ ਆਲੇ ਦੁਆਲੇ ਫਲੈਕਸ ਲੱਗੀ ਸੀ ਭੋਲੇ ਸ਼ੰਕਰ ਦੀ ਜੀ, ਉਹ ਪਾੜੀ ਹੋਈ ਸੀਗੀ, ਗਮਲੇ ਤੋੜੇ ਹੋਏ ਸੀਗੇ ਤੇ ਉਹਨੇ ਸਾਡੇ ਮੈਂਬਰਾਂ ਨੂੰ ਜਿੰਨੇ ਵੀ ਸੀਗੇ ਉਹਨਾਂ ਨੂੰ ਫੋਨ ਕਰਕੇ ਸੱਦਿਆ ਤੇ ਦੇਖਿਆ ਸੀ। ਫਿਰ ਅਸੀਂ 100 ਨੰਬਰ ਡਾਇਲ ਦੇ ਉੱਤੇ ਪੁਲਿਸ ਵੀ ਆਏ ਆ, ਉਹ ਦੇਖ ਕੇ ਗਏ ਆ। ਥੋੜ੍ਹੀ ਦੇਰ ਤੇ ਸ਼ਾਇਦ ਦੁਬਾਰਾ ਉਹਨੂੰ ਕਹਿੰਦੇ ਜੀ ਅਸੀਂ ਕੈਮਰੇ ਵਗੈਰਾ ਲੱਗੇ ਹੋਏ ਆ, ਉਹ ਕਹਿੰਦੇ ਉਹ ਵੀ ਦੇਖਣੇ ਆ ਅਸੀਂ। ਪਰ ਬਹੁਤ ਸ਼ਰਮ ਵਾਲੀ ਗੱਲ ਆ ਇਹ ਜਿਹੜੀ ਵੀ ਇਹ ਕਿਸੇ ਵੀ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਆ। ਜੇ ਕਿਸੇ ਨੇ ਕੀਤਾ ਹੈ ਤਾਂ ਪ੍ਰਸ਼ਾਸਨ ਨੂੰ ਉਸ ਬੰਦੇ ਨੂੰ ਲੱਭ ਕੇ ਉਹ 'ਤੇ ਸਖਤ ਕਾਰਵਾਈ ਕਰਨੀ ਚਾਹੀਦੀ।
ਸਰ ਕੋਈ ਕੈਮਰਿਆਂ ਦੇ ਵਿੱਚ ਬੰਦੇ ਵਿਅਕਤੀ ਆਏ?
ਨਹੀਂ, ਹਾਲੇ ਦੇਖੇ ਨਹੀਂ ਜੀ, ਪੁਲਿਸ ਵਾਲੇ ਆਏ ਆ, ਉਹ ਕਹਿੰਦੇ ਜੀ ਥੋੜ੍ਹੀ ਦੇਰ ਤੇ ਆਉਂਦੇ ਆ ਦੁਬਾਰਾ ਤੇ ਦੇਖ ਕੇ ਉਹ ਕਹਿੰਦੇ ਅਸੀਂ ਆਪ ਚੈੱਕ ਕਰਾਂਗੇ।
ਤੇ ਮੰਦਿਰ ਦੇ ਵਿੱਚ ਲੱਗੇ ਕੈਮਰੇ ਆਪਣੇ?
ਮੰਦਰ ਦੇ ਅੰਦਰ ਕੈਮਰੇ ਲੱਗੇ, ਆਲੇ ਦੁਆਲੇ ਵੀ ਲੱਗੇ ਹੋਏ ਆ ਜੀ।
ਤੇ ਮੰਦਿਰ ਹੈ ਕਿੱਥੇ ਸਰ?
ਮੰਦਰ ਹਦੀਆਬਾਦ ਚੌਂਕ ਦੇ ਵਿੱਚ ਤ੍ਰਿਵੈਣੀ ਏਕਤਾ ਮੰਦਰ ਹੈ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਇਹ ਇੱਦਾਂ ਦੇ ਸ਼ਰਾਰਤੀ ਅਨਸਰ ਆ, ਵੀ ਇੱਦਾਂ ਦੀਆਂ ਕਾਰਵਾਈਆਂ ਨਾ ਕਰਨ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਹੈ ਜੀ, ਤੇ ਜੋ ਵੀ ਹੈਗਾ ਆ ਉਹਨਾਂ ਨੂੰ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਮਾਮਲਾ ਕੀ ਹੈ ਸਰ, ਜਿਹੜਾ ਮੰਦਿਰ ਦੇ ਵਿੱਚ ਅੱਜ?
ਸਰ, ਇੱਥੇ ਹਦੀਆਬਾਦ ਚੌਂਕ 'ਚ ਇਹ ਮੰਦਿਰ ਹੈਗਾ ਸ਼ਿਵ ਜੀ ਦਾ। ਬਾਹਰ ਸ਼ਿਵ ਜੀ ਦੀ ਫਲੈਕਸ ਲੱਗੀ ਸੀ ਸ਼ਿਵਰਾਤਰੀ ਦੀ, ਤੇ ਉਹ ਕੋਈ ਅਣਪਛਾਤਾ ਵਿਅਕਤੀ ਪਾੜ ਗਿਆ ਰਾਤ, ਤੇ ਇਤਲਾਹ ਮਿਲੀ ਸੀ, ਆਏ ਆ, ਕੈਮਰੇ ਚੈੱਕ ਕਰ ਰਹੇ ਆ, ਦੇਖਦੇ ਆ ਸਰ, ਜੇ ਦਰਖਾਸਤ ਦੇਣਗੇ, ਕੈਮਰਿਆਂ 'ਚ ਡਿਟੈਕਟ ਹੁੰਦਾ ਕੁਝ ਵੀ ਹੋਊਗਾ, ਫਿਰ ਉਹ ਅਗਲੀ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਾਂਗੇ।